ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਤੇ ਅੱਜ ਆਪਾਂ ਬਣਾਈ ਹੈ ਬੱਚੇ ਦੀ ਕੋਟੀ, ਫੁੱਲ ਬਾਜੂ ਕੋਟੀ ਹੈ, ਗੋਲ ਗਲੇ ਵਾਲੀ। 6-7 ਸਾਲ ਦੇ, 5-6 ਸਾਲ ਦੇ ਬੱਚੇ ਤੇ ਆਰਾਮ ਨਾਲ ਆਊਗੀ ਇਹ ਕੋਟੀ। ਤੇ ਦਿਖਾਉਂਦੇ ਆ ਤੁਹਾਨੂੰ, ਆ ਦੇਖੋ। ਤੇ ਆਪਾਂ ਇੰਨਾ ਕੁ ਆਪਾਂ ਡਿਜ਼ਾਈਨ ਗ੍ਰੇ ਕਲਰ ਦੇ ਵਿੱਚ ਵਾਈਟ ਕਲਰ ਦੇ ਆਪਾਂ ਨੇ ਫੁੱਲ ਬਣਾਤੇ। ਆ ਦੇਖੋ। ਤੇ ਆਪਾਂ ਇਹ ਬਾਰਡਰ ਸਲਾਈਆਂ ਨਾਲ ਬਣਾਇਆ ਵਾ, ਇੱਕ ਪੁੱਠਾ ਕੁੰਡਾ, ਇੱਕ ਸਿੱਧਾ ਕੁੰਡਾ। ਇੰਨਾ 2 ਕੇ 2.5 ਇੰਚ ਦਾ ਬਾਰਡਰ ਹੈ, 2 ਇੰਚ ਦਾ। ਤੇ ਇਹ ਬਾਰਡਰ ਆਪਾਂ ਨੇ ਮਤਲਬ ਕਿ ਸਲਾਈਆਂ ਤੇ ਬਣਾਇਆ, ਜਿਵੇਂ ਆਪਾਂ ਬਣਾਉਂਦੇ ਹੁੰਦੇ ਆ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਬਾਹਾਂ ਦਾ ਵੀ। ਤੇ ਗਲਾ ਵੀ ਆਪਾਂ ਸਲਾਈਆਂ ਨਾਲੇ ਬਣਾਇਆ ਸੀ, ਇੱਕ ਕੁੰਡਾ ਪੁੱਠਾ, ਇੱਕ ਸਿੱਧਾ ਕਰਕੇ, ਠੀਕ ਹੈ। ਤੇ ਬੱਚੇ ਦੀ ਹੋਈ ਹੈ ਕੋਟੀ ਤਿਆਰ, ਗ੍ਰੇ ਕਲਰ ਦੀ ਕੋਟੀ ਹੈ, ਫੁੱਲ ਬਾਜੂ ਕੋਟੀ ਹੈ। ਤੇ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ। ਬਾਕੀ ਇਹਦਾ ਤੁਹਾਨੂੰ ਦੱਸਦੇ ਆ, ਲੈਂਥ ਦੱਸ ਦਿੰਨੇ ਆ ਕਿੰਨੀ ਇਹਦੀ। ਇਹਦੀ ਲੈਂਥ, ਇਹਦੀ 17 ਇੰਚ ਹੈ ਲੈਂਥ, ਠੀਕ ਹੈ। ਤੇ ਇਹਦੀ ਚੌੜਾਈ ਹੈਗੀ ਆ 13, ਠੀਕ ਹੈ। ਤੇ ਬਾਹਾਂ ਦੀ ਹੈਗੀ ਆ ਲੈਂਥ 14, ਬਾਹਾਂ ਦੀ 14.5 ਲਾ ਕੇ ਚੱਲੋ, 14.5 ਇੰਚ ਹੈ ਲੰਬੇ ਲੰਬਾਈ ਇਹਦੀ ਬਾਜੂ ਦੀ, ਠੀਕ ਹੈ। ਤੇ ਇੱਥੋਂ ਹੈਗੀ ਇਹਦੀ 6.5, ਠੀਕ ਹੈ। ਤੇ ਇਹਦੀ ਦੇਖੋ ਲੈਂਥ ਹੈ, ਪਹਿਲਾਂ ਵੀ ਦਿਖਾਈ ਹੈ। ਤੇ ਬਾਕੀ ਬਹੁਤ ਵਧੀਆ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿੰਨੇ ਕੁੰਡੇ ਮੈਂ ਪਾਏ ਇਹਦੇ ਚ, ਕਿਵੇਂ ਨਹੀਂ, ਠੀਕ ਹੈ। ਮੈਂ ਸਾਰਾ ਲਿਖ ਲੈਂਦੀ ਆ, ਫਿਰ ਬਾਅਦ ਚ ਕੋਈ ਦਿੱਕਤ ਨਾ ਆਵੇ, ਹਨਾ। ਤੇ ਇਹ 'ਚ ਆਪਾਂ ਨੇ 86 ਕੁੰਡੇ ਪਾਏ ਨੇ, 86, ਠੀਕ ਹੈ। 2, 3, ਤੇ ਇਹ 'ਚ 86 ਕੁੰਡੇ ਨੇ, ਮਤਲਬ ਕਿ 2 ਇੰਚ ਦਾ ਬਾਰਡਰ ਹੈ। ਤੇ ਫਿਰ ਜਦੋਂ ਬਾਰਡਰ ਤੋਂ ਬਾਅਦ ਇੱਥੇ ਮੈਂ ਜਦੋਂ ਆਪਾਂ ਮਸ਼ੀਨ ਤੇ ਬਣਾਇਆ, ਮਸ਼ੀਨ ਤੇ ਬਣਾਈ ਉੱਪਰ ਮੈਂ, ਤੇ ਦੋ ਇੱਧਰ ਕੁੰਡੇ, ਦੋ ਦੋ ਮੈਂ ਵਧਾਏ ਨੇ, ਠੀਕ ਹੈ। ਇਹ ਮੈਂ ਉੱਪਰ, ਇਹ ਵੀ ਮੈਂ 10 ਨੰਬਰ ਦੀ ਸਿਲਾਈ ਤੇ ਬਣਾਇਆ, ਕਿਉਂਕਿ ਤਿੰਨ ਪਲਾਈ ਉੱਨ ਹੈ, ਵਧੀਆ ਸੌਫਟ ਹੈ, ਉਂਝ ਤਾਂ ਭਾਰੀ ਜਿਹੀ ਹੁੰਦੀ ਹੈ ਥੋੜ੍ਹੀ ਜਿਹੀ। ਤੇ ਇਹ ਵੀ ਮੈਂ, ਇਹ 10.5 ਤੇ ਮਸ਼ੀਨ ਤੇ, ਠੀਕ ਹੈ। ਤੇ ਉੱਪਰ ਇੱਥੇ ਦੋ ਦੋ ਵਧਾਉਣ ਤੋਂ ਬਾਅਦ ਇੱਥੇ ਤੋਂ ਲੈ ਕੇ ਇੱਥੇ ਤੱਕ ਮੇਰੀ 96 ਸਲਾਈਆਂ ਨੇ, 96, ਠੀਕ ਹੈ। ਫਿਰ ਉਸ ਤੋਂ ਬਾਅਦ 96 ਸਲਾਈਆਂ ਪਾ ਕੇ ਫਿਰ ਮੈਂ 4 3 2 1 ਦੀ ਕਾਟ ਪਾਈ, ਠੀਕ ਹੈ। ਕਾਟ ਤੋਂ ਬਾਅਦ ਇੱਥੇ ਮੇਰੀਆਂ ਹੈਗੀਆਂ ਨੇ 46 ਸਲਾਈਆਂ, 46, ਠੀਕ ਹੈ। ਇੱਥੇ ਫਿਰ ਮੈਂ 18 ਕੁੰਡੇ ਰੱਖੇ ਨੇ ਮੋਢੇ ਦੇ, 18 ਇੱਧਰ ਨੇ, 18 ਇੱਧਰ ਨੇ, ਠੀਕ ਹੈ। ਤੇ ਬੈਕ ਵੀ ਸੇਮ ਹੈ। ਤੇ ਫਿਰ ਬਾਜੂ ਆ ਜਾਓ, ਤੇ ਬਾਜੂ ਦੇ ਮੈਨੇ, ਚਲੋ ਗਲਾ ਤੁਹਾਨੂੰ ਦੱਸਦੀ ਆ। ਕਾਟ ਤੋਂ ਬਾਅਦ ਇੱਥੇ ਮੈਂ 6 ਸਲਾਈਆਂ ਪਾਈਆਂ। ਕਾਟ ਤੋਂ ਬਾਅਦ 6 ਸਲਾਈਆਂ ਪਾ ਕੇ ਫਿਰ ਮੈਂ ਆਪਣਾ ਗਲੇ ਦੀ ਕਾਟ ਪਾਈ ਹੈ, 5, 4, 3, 2, 1, 1 ਕਰਕੇ ਦੋਨੋਂ ਸਾਈਡ ਤੋਂ, ਠੀਕ ਹੈ। ਤੇ ਫਿਰ ਆਪਾਂ ਬਾਜੂ ਦੇ ਆਪਾਂ ਨੇ ਰੱਖੇ ਨੇ, ਇੱਥੇ ਰੱਖੇ ਨੇ 44 ਕੁੰਡੇ ਨੇ, 44, ਠੀਕ ਹੈ। ਉਸ ਤੋਂ ਬਾਅਦ ਮੈਂ ਇੱਥੇ ਮਤਲਬ ਕਿ ਬਾਰਡਰ ਤੋਂ ਬਾਅਦ ਸਾਈਡਾਂ 'ਚ ਦੋ ਦੋ ਕੁੰਡੇ ਵਧਾ ਲਏ ਸੀ, ਕਿਉਂਕਿ ਆਹ ਫਿਰ ਡਿਜ਼ਾਈਨ ਪਾਇਆ ਸੀ ਨਾ ਉਹਦੇ ਕਾਟ ਨਾਲ ਵੀ ਥੋੜਾ ਜਿਹਾ ਵੀ ਟਾਈਟ ਜਿਹਾ ਹੋ ਜਾਂਦਾ ਇਹ, ਇਸ ਕਰਕੇ ਮੈਂ ਇਕੱਠੇ ਹੀ ਇੱਥੇ ਬਾਰਡਰ ਤੋਂ ਬਾਅਦ ਦੋ ਦੋ ਵਧਾ ਲਏ ਸੀ ਕੁੰਡੇ। ਫਿਰ ਉੱਪਰ ਜਦੋਂ ਮੈਂ ਫਿਰ ਦੋ ਸਲਾਈਆਂ ਪਾ ਕੇ ਫਿਰ ਮੈਂ ਆਈ 6 ਸਲਾਈ ਤੋਂ ਬਾਅਦ ਇੱਕ ਇੱਕ ਕੁੰਡਾ ਵਧਾਇਆ। ਹਰ 6 ਸਲਾਈ ਤੋਂ ਬਾਅਦ ਇੱਕ ਇੱਕ ਕੁੰਡਾ ਵਧਾਇਆ। ਇੱਥੇ ਮੇਰੀਆਂ ਟੋਟਲ 104 ਸਲਾਈਆਂ ਨੇ। 104 ਸਲਾਈਆਂ ਪਾ ਕੇ ਫਿਰ ਮੈਂ 4, 3, 2, 1 ਦੀ ਕਾਟ ਪਾਈ। ਫਿਰ ਆਪਾਂ ਨੇ ਆਹ ਮਤਲਬ ਕਿ ਬਾਜੂ ਉੱਪਰ ਬੰਦ ਕਰਤੀ। ਮਤਲਬ ਕਿ ਬੰਦ ਕਰਨ ਤੋਂ ਬਾਅਦ ਇੱਥੋਂ ਤੋਂ ਲੈ ਕੇ ਇੱਥੇ ਤੱਕ ਮੇਰੀਆਂ 104 ਤੇ ਬਾਅਦ ਆਪਾਂ ਨੇ ਕਾਟ ਪਾਈ, ਫਿਰ ਆਪਣੀ 108 ਹੋ ਗਈਆਂ ਕਾਟ ਤੋਂ ਬਾਅਦ। ਇਹਦਾ ਮੇਜਰਮੈਂਟ ਹੈ। ਬਾਕੀ ਦੱਸਿਓ ਤੁਸੀਂ, ਤੁਹਾਨੂੰ ਕਿਹੋ ਜਿਹੀ ਲੱਗੀ ਆਹ ਕੋਟੀ ਬਣਾਈ ਵੀ। ਜੇ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ ਕੋਟੀ ਇਹ। ਤੇ ਇਹ ਕਲਰ ਹੈ ਡਾਰਕ ਗ੍ਰੇ ਕਲਰ ਹੈ ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਜੇ ਕਿਸੇ ਨੇ ਬਣਵਾਉਣੀ ਹੋਵੇ, ਆਪਣੇ ਕੋਲ ਇਹ ਵੀ ਕਲਰ ਹੈਗੇ ਨੇ, ਹੋਰ ਕਲਰ ਹੈਗੇ ਸਾਨੂੰ ਦਿਖਾਏ ਹੋਏ ਨੇ, ਵੀ ਬਣਵਾਉਣੀ ਹੋਵੇ ਜਾਂ ਕਿਸੇ ਨੇ ਮੰਗਾਉਣੀ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ। ਪ੍ਰਾਈਸ ਹੈਗਾ ਇਹਦਾ 450, ਠੀਕ ਹੈ। ਤੇ ਆਪਣਾ ਤੁਸੀਂ ਮੰਗਵਾ ਸਕਦੇ ਹੋ, ਬਣਵਾ ਵੀ ਸਕਦੇ ਹੋ ਤੁਸੀਂ, ਬਣਵਾਉਣੀ ਹੈ ਜੇ ਕਿਸੇ ਹੋਰ ਕਲਰ ਦੀ, ਆਪਾਂ ਜ਼ਰੂਰ ਦੇਵਾਂਗੇ ਬਣਾ ਕੇ। ਬਾਕੀ ਜ਼ਰੂਰ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ, ਸ਼ੇਅਰ ਕਮੈਂਟ ਕਰਕੇ। ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਕਰ ਲਓ। ਤੇ ਬਾਕੀ ਆਪਾਂ ਫੇਰ ਹੋਰ ਵੀਡੀਓ ਆਪਾਂ ਲੈ ਕੇ ਆਵਾਂਗੇ, ਹੋਰ ਬਣਾਵਾਂਗੇ ਕੁਛ। ਤੇ ਠੀਕ ਹੈ, ਓਕੇ, ਧੰਨਵਾਦ ਜੀ, ਸਤਿ ਸ਼੍ਰੀ।